ਗੁਰਾਇਆ ਫਿਲੌਰ ਦੇ ਦਰਮਿਆਨ ਬਣੇ ਟੈਸਟ ਡਰਾਈਵਿੰਗ ਸੈਂਟਰ ਤੇ ਸਟਾਫ ਨਾ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿੱਥੇ ਲੋਕ ਖੱਜਲ ਹੋ ਕੇ ਵਾਪਸ ਪਰਤ ਰਹੇ ਸਨ, ਜਿਸ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤਾ ਗਿਆ ਸੀ। ਜਿਸ ਤੋਂ ਬਾਅਦ ਹੁਣ ਸੈਂਟਰ ਵਿੱਚ ਦੋ ਡਾਟਾ ਆਪਰੇਟਰ ਤੈਨਾਤ ਕਰ ਦਿੱਤੇ ਗਏ ਹਨ, ਜਿਸ ਤੋਂ ਬਾਅਦ ਜ਼ਿਲ੍ਹੇ ਭਰ ਵਿੱਚੋਂ ਕੰਮ ਕਰਵਾਉਣ ਆ ਰਹੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ। ਇੱਥੇ ਦੱਸ ਦਈਏ ਕਿ ਇਸ ਸੈਂਟਰ ਵਿੱਚ ਤਹਿਸੀਲ ਫਿਲੌਰ, ਸ਼ਾਹਕੋਟ, ਨਕੋਦਰ ਸਮੇਤ ਜਲੰਧਰ ਤੋਂ ਲਾਇਸੈਂਸ ਦਾ ਕੰਮ ਕਰਵਾਉਣ ਲਈ ਲੋਕ ਆਉਂਦੇ ਹਨ। ਐਸਡੀਐਮ ਫਿਲੌਰ ਪੀਸੀਐਸ ਨਵਦੀਪ ਸਿੰਘ ਵੱਲੋਂ ਸੈਂਟਰ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ ਉਨ੍ਹਾਂ ਵੱਲੋਂ ਸੈਂਟਰ ਦਾ ਰਿਕਾਰਡ ਚੈੱਕ ਕੀਤਾ ਗਿਆ ਅਤੇ ਕੰਮ ਕਰਵਾਉਣ ਆਏ ਲੋਕਾਂ ਤੋਂ ਜਿੱਥੇ ਜਾਣਕਾਰੀ ਲਈ ਗਈ, ਉੱਥੇ ਹੀ ਸਟਾਫ ਦੇ ਕੰਮਕਾਜ ਨੂੰ ਦੇਖਿਆ। ਜੋ ਖਾਮੀਆਂ ਉਹਨਾਂ ਨੂੰ ਨਜ਼ਰ ਆਈਆਂ, ਉਸ ਨੂੰ ਦਰੁਸਤ ਕਰਨ ਦੀ ਸਖਤ ਹਦਾਇਤ ਵੀ ਦਿੱਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਡੀਐਮ ਨਵਦੀਪ ਸਿੰਘ ਨੇ ਦੱਸਿਆ, ਸੈਂਟਰ ਦੇ ਸਟਾਫ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਜਿਹੜਾ ਵੀ ਟਰਾਈ ਦੇਣ ਆਉਂਦਾ ਹੈ, ਗੱਡੀ ਵਿੱਚੋਂ ਬਾਹਰ ਉਤਰ ਕੇ ਸੀਸੀਟੀਵੀ ਕੈਮਰੇ ਅੱਗੇ ਖੜ੍ਹਾ ਹੋਣ ਤੋਂ ਬਾਅਦ ਹੀ ਗੱਡੀ ਦੀ ਟਰਾਈ ਸ਼ੁਰੂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਟਰਾਈ ਨਹੀਂ ਦਿੱਤੀ ਜਾਵੇਗੀ, ਨਾ ਹੀ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਸੈਂਟਰ ਦੇ ਅੰਦਰ ਦਾਖਲ ਹੋਵੇਗੀ। ਸੈਂਟਰ ਦਾ ਗੇਟ ਬੰਦ ਰੱਖਿਆ ਜਾਵੇਗਾ। ਜਿਸ ਵਿਅਕਤੀ ਦੀ ਅਪਾਇੰਟਮੈਂਟ ਹੋਵੇਗੀ, ਕੰਮ ਹੋਵੇਗਾ, ਉਹੀ ਵਿਅਕਤੀ ਸੈਂਟਰ ਦੇ ਅੰਦਰ ਦਾਖਲ ਹੋਵੇਗਾ। ਇਸ ਦੇ ਨਾਲ ਹੀ ਕਿੰਨੀਆਂ ਅਪਾਇੰਟਮੈਂਟਾਂ ਆਈਆਂ ਹਨ, ਉਨ੍ਹਾਂ ਵਿੱਚੋਂ ਕਿੰਨੇ ਲਰਨਿੰਗ, ਕਿੰਨੇ ਨਵੇਂ ਅਤੇ ਕਿੰਨੇ ਰੀਨਿਊ ਕਰਵਾਉਣ ਲੋਕ ਆਏ ਹਨ ਅਤੇ ਕਿੰਨੇ ਟੈਸਟ ਵਿੱਚ ਪਾਸ ਅਤੇ ਫੇਲ ਹੋਏ ਹਨ, ਉਸ ਦਾ ਸਾਰਾ ਲਿਖਤੀ ਰਿਕਾਰਡ ਰੋਜ਼ਾਨਾ ਉਹਨਾਂ ਨੂੰ ਦਿਖਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸੈਂਟਰ ਦੇ ਗੇਟ ਤੇ ਲਿਖ ਕੇ ਲਗਾਇਆ ਜਾਵੇ, ਕੋਈ ਵੀ ਏਜੰਟ ਸੈਂਟਰ ਵਿੱਚ ਕੰਮ ਕਰਵਾਉਣ ਨਹੀਂ ਆਵੇਗਾ। ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਲੋਕ ਇਹਨਾਂ ਏਜੰਟਾਂ ਦੇ ਹੱਥੋਂ ਲੁੱਟ ਦਾ ਸ਼ਿਕਾਰ ਨਾ ਬਣਨ ਅਤੇ ਸਰਕਾਰ ਵੱਲੋਂ ਨਿਰਧਾਰਿਤ ਕੀਤੇ ਗਏ ਰੇਟ ਤੇ ਹੀ ਆਪਣਾ ਕੰਮ ਕਰਵਾਉਣ। ਇਸ ਮੌਕੇ ਉਹਨਾਂ ਤੋਂ ਜਦ ਪੁੱਛਿਆ ਗਿਆ ਕਿ ਸੈਂਟਰ ਵਿੱਚ ਤਿੰਨ ਡਾਟਾ ਆਪਰੇਟਰਾਂ ਦੀ ਲੋੜ ਹੈ, ਜਿੱਥੇ ਇੱਕ ਸੀਟ ਹਜੇ ਵੀ ਖਾਲੀ ਹੈ। ਇਸ ਤੋਂ ਇਲਾਵਾ ਸੈਂਟਰ ਵਿੱਚ ਕੋਈ ਵੀ ਸਫਾਈ ਮੁਲਾਜ਼ਮ ਨਹੀਂ ਹੈ, ਜਿਸ ਕਾਰਨ ਗੰਦਗੀ ਦੇਖਣ ਨੂੰ ਮਿਲਦੀ ਹੈ, ਤਾਂ ਉਹਨਾਂ ਕਿਹਾ ਕਿ ਇਸ ਦੇ ਲਈ ਵੀ ਲਿਖ ਕੇ ਭੇਜਿਆ ਜਾਵੇਗਾ, ਜਿਨ੍ਹਾਂ ਦੀ ਤੈਨਾਤੀ ਵੀ ਆਉਣ ਵਾਲੇ ਦਿਨਾਂ ਵਿੱਚ ਕੀਤੀ ਜਾਵੇਗੀ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਦੀ ਜਿਹੜੀ ਸਮੱਸਿਆ, ਆਟੋਮੈਟਿਡ ਟੈਸਟ ਡਰਾਈਵਰ ਸੈਂਟਰ ਜਿਹੜਾ ਫਿਲੌਰ ਗੁਰਾਇਆਂ ਦੇ ਦਰਮਿਆਨ ਦੁਸਾਂਝ ਖੁਰਦ ਵਿੱਚ ਬਣਿਆ ਹੋਇਆ, ਉਹਦੀ ਖਬਰ ਨਸ਼ਰ ਕੀਤੀ ਸੀਗੀ, ਕਿਉਂਕਿ ਇੱਥੇ ਆਮ ਲੋਕਾਂ ਨੂੰ ਜਿਹੜੇ ਇੱਥੇ ਐਪਲੀਕੈਂਟ ਸੀਗੇ, ਕਿਉਂਕਿ ਜ਼ਿਲ੍ਹੇ ਜਲੰਧਰ ਦੇ ਵਿੱਚੋਂ ਇੱਥੇ ਲੋਕ ਆਪਣੇ ਅਪਾਇੰਟਮੈਂਟ ਚੱਕ ਕੇ ਆਉਂਦੇ ਸੀਗੇ, ਜਿੱਦਾਂ ਤਹਿਸੀਲ ਸ਼ਾਹਕੋਟ, ਤਹਿਸੀਲ ਨਕੋਦਰ, ਤਹਿਸੀਲ ਫਿਲੌਰ ਤੇ ਜਲੰਧਰ ਸ਼ਹਿਰ ਤੋਂ ਵੀ ਜਿਹੜੇ ਆ ਐਪਲੀਕੈਂਟ ਇੱਥੇ ਆਪਣਾ ਕੰਮ ਕਰਵਾਉਣ ਲਈ ਆਉਂਦੇ ਸੀ, ਪਰ ਸਟਾਫ ਨਾ ਹੋਣ ਕਾਰਨ ਜਿੰਦੇ ਲੱਗ ਗਏ ਸੀਗੇ।
ਕੰਮ ਬੰਦ ਹੋਇਆ ਸੀਗਾ ਤੇ ਲੋਕਾਂ ਨੂੰ ਖੱਜਲ ਖੁਆਰ ਹੋ ਕੇ ਵਾਪਸ ਪਰਤਣਾ ਪੈਂਦਾ ਸੀਗਾ। ਪਰ ਉਸ ਖਬਰ ਤੋਂ ਬਾਅਦ ਸਾਡੇ ਇੱਕ ਵਾਰੀ ਫਿਰ ਤੋਂ ਇੱਥੇ ਸਟਾਫ ਤੈਨਾਤ ਕਰ ਦਿੱਤਾ ਗਿਆ ਹੈ ਤੇ ਇੱਥੇ ਹੁਣ ਜਿਹੜਾ ਆਮ ਦਿਨਾਂ ਵਾਂਗੂ ਕੰਮ ਚੱਲ ਰਿਹਾ। ਤੇ ਅੱਜ ਐਸਡੀਐਮ ਫਿਲੌਰ ਨਵਨੀਤ ਸਿੰਘ ਹੋਣਾਂ ਵੱਲੋਂ ਵੀ ਇੱਥੇ ਅਚਨਚੇਤ ਜਿਹੜਾ ਦੌਰਾ ਕੀਤਾ ਗਿਆ, ਚੈਕਿੰਗ ਕੀਤੀ ਗਈ ਹੈ। ਕੁਝ ਹਦਾਇਤਾਂ ਜਿਹੜਾ ਸਟਾਫ ਨੂੰ ਦਿੱਤੀਆਂ ਗਈਆਂ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿੰਨੇ ਵੀ ਇੱਥੇ ਐਪਲੀਕੈਂਟ ਜਾਂ ਅਪਾਇੰਟਮੈਂਟਾਂ ਜਿੰਨੀਆਂ ਵੀ ਹੁੰਦੀਆਂ, ਚਾਹੇ ਉਹ ਲਰਨਿੰਗ ਦੀ ਹੈ, ਚਾਹੇ ਉਹ ਕੋਈ ਨਵਾਂ ਆਪਣਾ ਲਾਇਸੈਂਸ ਬਣਵਾਉਣ ਆਇਆ ਜਾਂ ਰੀਨਿਊ ਕਰਾਉਣ ਆਇਆ ਹੋਇਆ, ਉਹਦਾ ਡਾਟਾ ਜਿਹੜਾ ਹੈ ਪ੍ਰੋਪਰ ਲਿਖਿਆ ਜਾਵੇ। ਦੂਸਰਾ ਜਿਹੜਾ ਇੱਥੇ ਗੇਟ ਦੇ ਉੱਪਰ ਚੌਂਕੀ ਜਿਹੜੇ ਸਿਕਿਉਰਿਟੀ ਗਾਰਡ ਹੈ, ਉਹਨਾਂ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਕੋਈ ਵੀ ਜਿਹੜੇ ਐਪਲੀਕੈਂਟ ਤੋਂ ਇਲਾਵਾ ਕੋਈ ਨਾਲ ਆਂਦਾ ਹੈ, ਉਹਦੇ ਅੰਦਰ ਐਂਟਰੀ ਨਹੀਂ ਹੋਣੀ ਚਾਹੀਦੀ, ਗੇਟ ਬੰਦ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਈ ਹੋਰ ਹਦਾਇਤਾਂ ਵੀ ਜਿਹੜੀਆਂ ਇੱਥੇ ਜਾਰੀ ਕਰਕੇ ਗਏ ਆ। ਪਰ ਇੱਕ ਰਾਹਤ ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜਿਹੜੇ ਅਪਾਇੰਟਮੈਂਟ ਚੱਕ ਕੇ ਇੱਥੋਂ ਵਾਪਸ ਪਰਤ ਰਹੇ ਸੀਗੇ, ਉਹਨਾਂ ਦੇ ਲਈ ਇੱਕ ਰਾਹਤ ਦੀ ਖਬਰ ਇਹ ਹੈ ਕਿ ਇੱਥੇ ਆਮ ਦਿਨਾਂ ਵਾਂਗੂ ਜਿਹੜੇ ਕੰਮ ਸ਼ੁਰੂ ਹੋ ਗਿਆ ਹੈ ਤੇ ਇੱਥੇ ਹੁਣ ਤੁਸੀਂ ਅਪਾਇੰਟਮੈਂਟ ਚੱਕ ਕੇ ਆਪਣਾ ਕੰਮ ਕਰਵਾ ਸਕਦੇ ਹੋ।
ਗੱਡੀਆਂ ਕਿਉਂ ਖੜੀਆਂ ਅੰਦਰ ਤਿੰਨ? ਨਹੀਂ, ਤਿੰਨ ਕਿਉਂ? ਐਟ ਏ ਟਾਈਮ ਇੱਕ ਕਿਉਂ? ਇੱਕ ਰੱਖੋ, ਬਾਕੀ ਕਿਉਂ? ਹਾਂਜੀ। ਇੱਕ ਲਾਈਨ ਚ ਲਾ ਕੇ ਕਰਵਾ ਦਿੰਦੇ। ਕਿੰਨੇ ਵਜੇ ਆਇਆ? ਟਾਈਮ ਦਾ ਕਾਲਮ ਬਣਾਓ, ਠੀਕ ਹੈ ਨਾ? ਟਾਈਮ ਦਾ ਕਾਲਮ ਬਣਾਓ ਨਾਲ ਡੇਟ, ਠੀਕ ਹੈ ਨਾ? ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਆਇਆ, ਠੀਕ ਹੈ ਨਾ?
ਅੱਗੇ ਬੁਲਾ ਲੇਗਾ।
ਇਦਾਂ।
ਅੱਗੇ ਖੋਲ ਕੇ ਉਤਾਰ ਉਤਾਰ।
ਕਿੰਨੀ ਫੀਸ ਦਿੱਤੀ ਤੁਸੀਂ ਆਪਣੀ?
ਹਾਂ ਸਰ, ਫੀਸ ਘੱਟ ਹੋਈ ਹੈ ਜੀ।
1012 ਰੁਪਏ। ਕਿੰਨੇ ਦਿੱਤੇ ਤੁਸੀਂ?